ਹਮੇਸ਼ਾ ਜ਼ਿੰਦਗੀ ਦੇ ਵਿੱਚ ਕੰਮ ਕਰਦਿਆਂ ਕਿਤੇ ਗਲਤੀਆਂ ਵੀ ਹੁੰਦੀਆਂ। ਮੈਂ ਇਹ ਮਹਿਸੂਸ ਕਰਦਾ ਵੀ ਹੋ ਸਕਦਾ ਕਿਤੇ ਸਾਡੇ ਕੋਲੋਂ ਵੀ ਕੁਝ ਗਲਤੀਆਂ ਹੋਈਆਂ ਹੋਣ, ਲੇਕਿਨ ਜੋ ਅੱਜ ਦੇ ਹਾਲਾਤ ਹੈ, ਇਹਨਾਂ ਠੱਗਾਂ ਚੋਰਾਂ ਤੋਂ ਬਚ ਜਾਓ। ਸੱਚੀ ਗੱਲ ਤਾਂ ਇਹ ਹੈ, ਕਿਉਂਕਿ ਭਗਵੰਤ ਮਾਨ, ਮੈਂ ਡਾਇਰੈਕਟਰ ਸਪੋਰਟਸ ਹੁੰਦਾ ਸੀ ਤੇ ਭਗਵੰਤ ਮਾਨ ਮੇਰੇ ਨਾਲ ਨਾ ਕਮੈਂਟਰੀ ਕਰਦਾ ਹੁੰਦਾ ਸੀ, ਆ ਜਿਹੜੀ ਕਬੱਡੀ ਦੀ ਕਮੈਂਟਰੀ ਕਰਦਾ ਸੀਗਾ, ਕਮੇਡੀਅਨ ਸੀਗਾ। ਤੇ ਜਦੋਂ ਲਾਸਟ ਮੈਚ ਜਿਹਾ ਹੋਣਾ ਤੇ ਇਹਨੇ ਕਹਿਣਾ ਵੀ ਮੈਂ ਚੱਲਿਆ, ਵੀ ਮੇਰੇ ਕੋਲ ਨਹੀਂ ਹੁਣ ਰਿਹਾ ਜਾਂਦਾ, ਕਿਉਂਕਿ ਸ਼ਾਮ ਦਾ ਟਾਈਮ ਹੋ ਜਾਂਦਾ ਸੀ। ਅੱਜ ਕੱਲ੍ਹ ਤਾਂ ਇਹਦਾ ਟਾਈਮ ਘਟ ਕੇ 5 ਵਜੇ ਦਾ ਹੋ ਗਿਆ। ਅੱਜ ਹਾਲਾਤ ਜੋ ਪੰਜਾਬ ਦੇ ਬਣ ਗਏ, ਠੀਕ ਆ, ਅਕਾਲੀ ਦਲ ਨਾਲ ਸਾਡੀ ਟ੍ਰੈਡੀਸ਼ਨਲ ਲੜਾਈ ਰਹੀ ਆ। ਅਕਾਲੀ ਦਲ ਦਾ ਵੀ ਪੰਜਾਬ 'ਚ ਹੋਣਾ ਚੰਗੀ ਗੱਲ ਆ, ਮੈਂ ਕਹਿੰਦਾ ਮਾੜੀ ਗੱਲ ਨਹੀਂ ਹੈ, ਪਰ ਚੰਗੇ ਕਿਰਦਾਰ ਜਿਹੜੇ ਆ, ਅੱਜ ਅਕਾਲੀ ਦਲ ਖੜਾ ਉੱਥੇ ਕਿਉਂ ਆ? ਮੈਂ ਅਕਾਲੀ ਦਲ 'ਚ MLA ਸੀ ਤੇ ਮੈਂ ਸੁਖਬੀਰ ਸਿੰਘ ਬਾਦਲ ਨੂੰ ਕਿਹਾ, ਤੂੰ ਪੰਜਾਬ ਦਾ ਜਿਹੜਾ ਗੂਠਾ ਲਾਉਣਾ ਸ਼ੁਰੂ ਕਰ ਲਿਆ ਨਾ, ਜੇ ਕਿਸੇ ਘਰ ਦਾ ਵੀ ਗੂਠਾ ਲੱਗਣਾ ਸ਼ੁਰੂ ਹੋ ਜਾਵੇ ਤੇ ਉਹ ਘਰ ਦੀਆਂ ਇੱਟਾਂ ਤੱਕ ਵੀ ਗਿਰਵੀ ਹੋ ਜਾਂਦੀਆਂ। ਆਪਾਂ ਕਿੱਧਰ ਨੂੰ ਤੋਰ ਲਿਆ ਇਸ ਪੰਜਾਬ ਨੂੰ? ਤੇ ਜਿਹੜੇ ਆਲੇ ਦੁਆਲੇ, ਸੱਚੀ ਗੱਲ ਹੈ, ਇਹ ਲੀਡਰਾਂ ਦੇ ਆਲੇ ਦੁਆਲੇ ਨਾ ਪੰਜ ਸੱਤ ਚਮਚੇ ਇਕੱਠੇ ਹੋ ਜਾਂਦੇ ਆ, ਉਹ ਉਹਨੂੰ ਅਸਲੀ ਗੱਲ ਦਿਸਣ ਨਹੀਂ ਦਿੰਦੇ। ਤੇ ਸਾਡੇ ਬਹੁਤ ਲੀਡਰਾਂ ਦੀ ਰੀੜ੍ਹ ਦੀ ਹੱਡੀ ਹੈ ਨਹੀਂ। ਉਹ ਜਦੋਂ ਸਮਾਂ ਹੁੰਦਾ ਨਾ, ਜਦੋਂ ਕਿਤੇ ਤੁਹਾਡੇ ਕੋਲ ਪਾਵਰ ਦਾ, ਉਦੋਂ ਕਹਿੰਦੇ ਉਹ ਹੋ ਤੁਹਾਡੇ ਵਰਗਾ ਨਾ ਪੈਦਾ ਹੋਇਆ ਨਾ ਪੈਦਾ ਹੋਣਾ। ਅਸਲੀ ਗੱਲ ਹੈ, ਸਭ ਤੋਂ ਮਾੜੀ ਗੱਲ ਉਹ ਹੈ, ਉਹਦਾ ਨੁਕਸਾਨ ਹੌਲੀ ਹੌਲੀ ਪੰਜਾਬ ਜਿਹੜਾ ਉਹ ਝੱਲਣ ਲੱਗ ਪਿਆ। ਔਰ ਅੱਜ ਜਿਹੜਾ ਜਿੱਥੇ ਅਸੀਂ ਪਹੁੰਚ ਗਏ, ਆਮ ਆਦਮੀ ਪਾਰਟੀ ਦੇ 2.5 ਪੌਣੇ 3 ਸਾਲਾਂ ਦਾ ਕਾਰਜਕਾਲ, ਇੱਕ ਵੀ ਗੱਲ ਦੱਸ ਦਿਓ ਜਿਹੜਾ ਇਹਨਾਂ ਨੇ ਪਿੰਡਾਂ ਦੇ ਵਿੱਚ ਕੀਤੀ ਹੋਵੇ, ਜਿਹੜੀ ਇਹਨੇ ਸ਼ਹਿਰਾਂ ਦੇ ਵਿੱਚ ਕੀਤੀ ਹੋਵੇ। ਆ ਪਿਛਲੇ 2.5 ਸਾਲਾਂ ਦੇ ਵਿੱਚ ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਹੋਰ ਲੈ ਲਿਆ। ਜਿਹੜੀ ਲੜਾਈ, ਅਸਲੀ ਗੱਲ ਹੈ, ਆਪਾਂ ਲੜਦੇ ਸੀ, ਉਸ ਲੜਾਈ ਨੂੰ ਇਹਨੇ ਅੱਗੇ ਵਧਾ ਕੇ ਤੇ ਅੱਜ ਪੰਜਾਬ ਦੇ ਉੱਤੇ ਲਗਭਗ 3.75 ਲੱਖ ਕਰੋੜ ਦਾ ਕਰਜ਼ਾ। ਤੇ 3.75 ਲੱਖ ਕਰੋੜ ਦਾ ਜਿੱਦਣ ਇਹਨੇ ਜਾਣਾ 2027 ਚ, ਮੈਂ ਉਹ ਵੀ ਤੁਹਾਨੂੰ ਦੱਸ ਦਿੰਨਾ, ਲਗਭਗ 5.5 ਲੱਖ ਕਰੋੜ ਰੁਪਈਆ ਇਹਨਾਂ ਨੇ ਉਦੋਂ ਪੰਜਾਬ ਦੇ ਉੱਤੇ ਕਰਜ਼ਾ ਛੱਡ ਕੇ ਜਾਣਾ। ਆਪਣੀ ਆਮਦਨ ਪਤਾ ਕਿੰਨੀ ਆ? ਆਪਾਂ ਸਾਰੇ ਹੁਣ ਪਿੰਡਾਂ ਵਾਲੇ ਬੈਠੇ ਆ, ਕਿਉਂਕਿ ਜੇ ਆਮਦਨ ਨਾਲੋਂ ਖਰਚਾ ਵੱਧ ਜਾਵੇ ਨਾ, ਤੇ ਉਹ ਘਰ ਹੌਲੀ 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 ਕਮਜ਼ੋਰੀ ਵੱਲ ਨੂੰ ਜਾਣ ਲੱਗ ਪੈਂਦਾ। ਇਸ ਦਲਦਲ ਦੇ ਵਿੱਚੋਂ, ਕਿਉਂਕਿ ਸਾਡੀ ਨਵੀਂ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਸਾਡੇ ਵੱਲ ਦੇਖਦੀ ਆ, ਕਿਉਂਕਿ ਇੰਡਸਟਰੀ ਸਾਡੇ ਨਹੀਂ ਆ ਰਹੀ। ਐਜੂਕੇਸ਼ਨ ਸਿਸਟਮ ਸਾਡਾ, ਮੈਂ 3 ਕੁ ਮਹੀਨੇ ਸੀ ਐਜੂਕੇਸ਼ਨ ਦਾ ਮਿਨਿਸਟਰ, ਮੈਂ ਮਹਿਸੂਸ ਕੀਤਾ ਕਿ ਇੰਡਸਟਰੀਲਿਸਟ ਨੂੰ ਕੁਛ ਨੂੰ ਸੱਦਿਆ ਵੀ ਯਾਰ ਤੁਸੀਂ ਸਾਡੀ ਕੁਛ ਮਦਦ ਕਰੋ, ਕੁਛ ਐਜੂਕੇਸ਼ਨਿਸਟ ਨੂੰ ਸੱਦਿਆ ਵੀ ਤੁਸੀਂ ਯਾਰ ਦੱਸੋ। ਜਿਹੜਾ ਤਾਂ ਇੰਡਸਟਰੀਲਿਸਟ ਆ ਉਹ ਕਹਿੰਦਾ ਮੇਰੇ ਕੋਲ ਬੱਚਾ ਨਹੀਂ ਆ ਰਿਹਾ ਜਿਹੜਾ ਮੇਰੀ ਇੰਡਸਟਰੀ ਨੂੰ ਲੈ ਕੇ ਤੁਰ ਸਕੇ, ਤੇ ਜਿਹੜਾ ਬੱਚਾ ਉਹ ਕਹਿੰਦਾ ਮੈਨੂੰ ਨੌਕਰੀ ਨਹੀਂ ਮਿਲ ਰਹੀ। ਇਹਦਾ ਮਤਲਬ ਜਿਹੜੀ ਸਾਡੀ ਐਜੂਕੇਸ਼ਨ ਸਿਸਟਮ ਆ ਉਹਨੂੰ ਸਾਨੂੰ ਠੀਕ ਕਰਨਾ ਪੈਣਾ, ਉਹਨੂੰ ਸਾਨੂੰ ਸਮੇਂ ਦਾ ਹਾਣੀ ਬਣਾਉਣਾ ਪੈਣਾ, ਤਾਂ ਅਸੀਂ ਜਾ ਕੇ ਕਿਤੇ ਖੜੇ ਹੋਵਾਂਗੇ। ਬਾਹਰ ਨੂੰ ਵੀ ਕਿੰਨੇ ਕੁ ਭੱਜਾਂਗੇ। ਆ ਦੁਆਬੇ ਵਾਲੇ ਸਾਡੇ ਪਹਿਲਾਂ ਜਾਣ ਲੱਗ ਪਏ ਤੇ ਹੁਣ ਲਗਭਗ ਸਾਰੇ ਹੀ ਜਾਣ ਲੱਗ ਪਏ। ਆਪਾਂ ਨਾ ਆਪਣੇ ਆਪ ਨੂੰ ਇੱਥੋਂ ਭੱਜੀਏ ਨਾ, ਸੱਚੀ ਗੱਲ ਤਾਂ ਇਹ ਆ। ਔਰ ਚੰਗਾ ਕਿਰਦਾਰ ਖੜਾ ਹੋਈਏ, ਕਿਉਂਕਿ ਕਿਰਦਾਰ ਤੋਂ ਬਿਨਾ ਆਪਣੇ ਆ ਬਜ਼ੁਰਗ ਬੈਠੇ ਆ। ਮੈਂ ਇੱਕ ਗੱਲ ਹੋਰ ਵੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਅਸਲੀ ਗੱਲ ਹੈ ਅਸੀਂ ਡਰਨ ਲੱਗ ਪਏ, ਨਹੀਂ ਤਾਂ ਪੰਜਾਬੀ ਕਦੀ ਡਰਦਾ ਨਹੀਂ ਸੀ ਹੁੰਦਾ। ਅਸੀਂ ਡਰਨ ਲੱਗ ਪਏ ਕਿਉਂਕਿ ਅਸੀਂ ਵਿਚਾਰਧਾਰਾ ਦੀ ਲੜਾਈ ਲੜਨੋਂ ਹਟ ਗਏ। ਸਾਨੂੰ ਤਾਂ ਸਮੇਂ ਤੇ ਕੁਝ ਚਾਹੀਦਾ ਵੀ ਕੋਈ ਆਹ ਦੇ ਗਿਆ, ਕੋਈ ਆਹ ਦੇ ਗਿਆ, ਕੋਈ ਆਹ ਦੇ ਗਿਆ। ਆਉਣ ਵਾਲੇ ਸਮੇਂ 'ਚ ਸੱਚੀ ਗੱਲ ਆ ਜਿਹੜੀ ਆ ਬਿਜਲੀ ਫ੍ਰੀ ਤੇ ਫਲਾਨਾ ਫ੍ਰੀ ਤੇ ਫਲਾਨਾ ਫ੍ਰੀ, ਆਪਾਂ ਯਾਰ ਆਪਾਂ ਦਸਵੰਧ ਕੱਢਣ ਵਾਲੀ ਕੌਮ ਸੀ, ਆਪਾਂ ਲੰਗਰ ਲਾਉਣ ਵਾਲੀ ਕੌਮ ਸੀ। ਤੇ ਹੁਣ ਲੜਾਈ ਪਤਾ ਪਿੰਡਾਂ 'ਚ ਕਾਹਦੀ ਹੁੰਦੀ ਆ? ਵੀ ਲਓ ਜੀ ਸਾਨੂੰ ਦਾਣੇ ਨਹੀਂ ਮਿਲਦੇ, ਲਓ ਜੀ ਫਲਾਨੇ ਨੇ ਸਾਡੇ ਦਾਣੇ ਕਟਾਤੇ। ਇਹ ਲੜਾਈ ਹੋ ਗਈ ਹੁਣ। ਯਾਰ ਕਿਹੜੀ ਕੌਮ ਸੀ ਤਾਂ ਕਿੱਧਰ ਨੂੰ ਤੁਰ ਪਈ ਆ। ਮੈਂ ਨਹੀਂ ਕਹਿੰਦਾ ਸਾਡਾ ਕਸੂਰ ਨਹੀਂ ਆ, ਸਾਡਾ ਕਸੂਰ ਵੀ ਵਿੱਚੇ ਹੀ ਆ, ਲੇਕਿਨ ਅੱਜ ਹੀ ਆਪਾਂ ਸੰਭਲਦੇ ਜਾਈਏ। ਅੱਜ ਹੀ ਕਿਤੇ ਨਾ ਕਿਤੇ ਸਾਡੀ ਨੌਜਵਾਨ ਪੀੜ੍ਹੀ ਨੂੰ ਚੰਗੀ ਐਜੂਕੇਸ਼ਨ ਦੇ ਕੇ ਜੇ ਅਸੀਂ ਰੁਜ਼ਗਾਰ ਦੇਣ ਲੱਗ ਪਾਂਗੇ ਤਾਂ ਮੈਨੂੰ ਲੱਗਦਾ ਕਿ ਆਪਾਂ ਹੌਲੀ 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 ਫੇਰ ਉਹੀ ਲੰਗਰ ਵਾਲੇ ਕੰਮ ਤੇ ਆ ਜਾਂਗੇ। ਸੋ ਇਸ ਕਰਕੇ ਆ ਜਿਹੜੀ, ਕਿਉਂਕਿ ਆ ਤਾਂ ਹੁਣ ਇਹਨਾਂ ਨੇ ਉਹਨੂੰ ਭਗਵੰਤ ਮਾਨ ਨੂੰ ਨਾ ਪਿੰਜਰੇ 'ਚ ਪਾ ਲਿਆ, ਪਿੰਜਰੇ 'ਚ ਪਾ ਕੇ ਵੀ ਉਹਦੇ ਖੰਭ ਕੱਟ ਦਿੱਤੇ। ਵੀ ਪੰਜਾਬ ਕਦੀ ਕਦੀ ਰਿਮੋਟ ਕੰਟਰੋਲ ਨਾਲ ਵੀ ਚੱਲਿਆ, ਪੰਜਾਬ ਨਹੀਂ ਕਦੀ ਰਿਮੋਟ ਕੰਟਰੋਲ ਨਾਲ ਚੱਲਿਆ। ਮੇਰੀ ਜਦੋਂ ਅਕਾਲੀ ਦਲ ਦੇ ਵਿੱਚ ਲੜਾਈ ਹੋਈ ਸੀ ਨਾ, ਮੈਨੂੰ ਬਿਕਰਮ ਮਜੀਠੀਏ ਨੇ ਨਾ ਬੁਲਾ ਕੇ, ਮੈਂ ਕਿਹਾ ਹਾਂ ਦੱਸੋ। ਮੈਨੂੰ ਬੜਾ ਦਬਕਾ ਮਾਰਿਆ, ਕਹਿੰਦਾ ਸਰਕਾਰ ਦੇ ਹੱਥ ਬੜੇ ਲੰਮੇ ਹੁੰਦੇ ਆ। ਮੈਂ ਕਿਹਾ ਮੈਨੂੰ ਗੱਲ ਕਰਨ ਲਈ ਸੱਦਿਆ ਕਿ ਦਬਕਾ ਮਾਰਨ ਲਈ ਸੱਦਿਆ? ਜੇ ਤਾਂ ਤੂੰ ਦਬਕਾ ਮਾਰਨ ਲਈ ਸੱਦਿਆ ਫਿਰ ਤੈਨੂੰ ਇਹ ਗਲਤ ਫਹਿਮੀ ਆ। ਮੈਂ ਕਿਹਾ ਤੁਹਾਨੂੰ ਤਾਂ ਇਹ ਗੱਲ ਦੀ ਸਮਝ ਨਹੀਂ ਆਈ, ਸਰਦਾਰ ਪ੍ਰਕਾਸ਼ ਸਿੰਘ ਬਾਦਲ 5 ਵਾਰੀ ਦਾ ਚੀਫ ਮਿਨਿਸਟਰ ਬਣਿਆ। ਮੈਂ ਪੰਜਾਬੀ ਦੀ ਸਾਈਕੀ ਦੀ ਗੱਲ ਕਰਦਾ, ਪੰਜਾਬੀ ਦੇ ਸੁਭਾਅ ਦੀ ਗੱਲ ਕਰਦਾ। ਉਹਨੇ ਕਿਹਾ ਸਰਦਾਰ ਸਾਹਿਬ, ਬੀਬਾ ਜੀ, ਅੱਛਾ ਉਹਨੇ ਕਿਹਾ ਆ ਜਾਓ, ਦੋ ਪਰੌਂਠੇ ਆ, ਇੱਕ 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 ਆਪਾਂ ਅਚਾਰ ਨਾਲ ਖਾ ਲੈਂਦੇ ਆ, ਉਹ ਲੋਕੀ ਖਾ ਲੈਣਗੇ। ਮੈਂ ਕਿਹਾ ਤੁਸੀਂ ਦੋਨੇ ਜਣੇ ਸਾਲਾ ਭਣੋਈਆ, ਤੁਸੀਂ ਕਹਿੰਦੇ ਖਿਲਾਵਾਂਗੇ ਤਾਂ ਡਾਈਨਿੰਗ ਟੇਬਲ ਤੇ ਬਿਠਾ ਕੇ, ਲੇਕਿਨ ਖਿਲਾਵਾਂਗੇ ਡੰਡੇ ਨਾਲ। ਮੈਂ ਕਿਹਾ ਪੰਜਾਬੀ ਨੇ ਨਹੀਂ ਖਾਣੀ, ਚਾਹੇ ਜੋ ਮਰਜ਼ੀ ਕਰ ਲਿਓ। ਆ ਹੁਣ ਹਾਲਾਤ ਕਿੱਥੇ ਖੜੇ ਆ ਬਈ? ਇਹਨਾਂ ਨਾਲ ਪਿਆਰ ਨਾਲ ਜੋ ਮਰਜ਼ੀ ਕਰ ਲਿਓ, ਸਤਿਕਾਰ ਦੇ ਦਿਓ, ਜੋ ਮਰਜ਼ੀ ਕਰ ਲਿਓ, ਲੇਕਿਨ ਮਾੜੇ ਬੋਲ ਨਾਲ, ਮਾੜੀ ਸੋਚ ਨਾਲ ਇਹਨਾਂ ਨੇ ਕਿਤੇ ਨਹੀਂ ਜਾਣਾ, ਚਾਹੇ ਜੋ ਮਰਜ਼ੀ ਕਰ ਲਿਓ। ਮੇਰੀ ਤਾਂ ਤੁਹਾਨੂੰ ਇੱਕੋ ਹੀ ਗੁਜ਼ਾਰਿਸ਼ ਆ, ਜਿਹੜੇ ਬਾਕੀ ਆਲੇ ਦੁਆਲੇ ਵੀ ਤੁਰੇ ਫਿਰਦੇ ਆ, ਪੰਜਾਬ ਲਈ ਆਉਣ ਵਾਲਾ ਸਮਾਂ ਬਹੁਤਾ ਚੰਗਾ ਨਹੀਂ ਆ ਜੇ ਅਸੀਂ ਦੂਰ ਅੰਦੇਸ਼ੀ ਨਾਲ ਨਾ ਚੱਲੇ ਤਾਂ। ਜੇ ਸਾਡੇ ਵਾਲੇ ਵੀ ਇਕੱਠੇ ਹੋ ਕੇ ਨਾ ਚੱਲੇ, ਸਾਡੇ ਲਈ ਵੀ ਕੋਈ ਬਹੁਤਾ ਸਮਾਂ ਚੰਗਾ ਨਹੀਂ ਹੈ, ਕਿਉਂਕਿ ਜੇ ਦੂਰ ਅੰਦੇਸ਼ੀ ਨਾਲ ਚੱਲਾਂਗੇ, ਸਾਰੇ ਜ਼ਿੰਮੇਵਾਰੀ ਲਵਾਂਗੇ, ਫੇਰ ਹੌਲੀ ਹੌਲੀ ਇਹਨੂੰ ਇਹਦੇ ਵਿੱਚੋਂ ਕੱਢਾਂਗੇ। ਅੱਜ ਹਰ ਚੀਜ਼ ਪੰਜਾਬੀਆਂ ਨੂੰ, ਸਿੱਖਾਂ ਨੂੰ ਬਦਨਾਮ ਕਰਨ ਲਈ, ਕਦੀ ਆਪਾਂ ਦੇਸ਼ ਦੀਆਂ ਪਾਲਿਸੀਆਂ ਵੀ ਦੇਖੀਆਂ? ਕਿਉਂਕਿ ਹਰ ਚੀਜ਼ ਉੱਥੇ ਘੁਮਾ ਕੇ ਖੜੀ ਕਰ ਦਿੱਤੀ ਜਾਂਦੀ ਆ ਵੀ ਇਹ ਤਾਂ ਖਾਲਿਸਤਾਨ ਮੰਗਦੇ। ਯਾਰ, ਮੰਗਦਾ ਕੌਣ ਆ ਖਾਲਿਸਤਾਨ? ਮੈਨੂੰ ਤਾਂ